ਘਰ ਆ ਪਸ਼ੂਆਂ ਵਾਲਾ ਵਿਹੜਾ, ਟਾਹਲੀ ਲਾਈ ਆ ਇੱਥੇ ਤੇ ਆਹ ਪਲਕਣਾ। ਵੈਸੇ ਤਾਂ ਹੋਰ ਦਰਖਤ ਤਾਂ ਇੱਥੇ ਛੇਤੀ ਸੁੱਕ ਜਾਂਦੇ ਆ, ਪਰ ਆ ਜਿਹੜੀ ਪਿਲਕਣਾ, ਇਹਦੀ ਛਾਂ ਬਹੁਤ ਹੁੰਦੀ ਆ। ਇੱਕ ਵਾਰ ਲਾ ਲਓ ਤੁਸੀਂ ਤੇ ਇੱਕ ਤਾਂ ਗਰੋਥ ਬਹੁਤ ਛੇਤੀ ਕਰਦੀ ਹੈ, ਇੱਕ ਇਹਨੂੰ ਸਿਉਂਕ ਸੂੰਕ ਨਹੀਂ ਕੁਛ ਕਰ ਸਕਦੀ। ਇੱਕ ਇਹਦੀ ਛਾਂ ਜਿਹੜੀ ਆ ਨਾ, ਬਹੁਤ ਬਰੋਟੇ ਦੀ ਤਰ੍ਹਾਂ ਹੋ ਜਾਂਦੀ ਆ, ਬਹੁਤ ਜ਼ਿਆਦਾ ਸੰਘਣੀ, ਕਣੀਆਂ ਵੀ ਵਿੱਚ ਦੀ ਨਹੀਂ ਲੰਘਦੀਆਂ ਛੇਤੀ ਛੇਤੀ। ਤੇ ਪਸ਼ੂ ਆਪਣੇ ਠੀਕ ਠਾਕ ਜੀ ਨੇ, ਜਿਵੇਂ ਆਮ ਘਰਾਂ 'ਚ ਹੁੰਦੇ ਆ। ਹੌਲੀ ਹੌਲੀ dairyfarm ਬਣਾਵਾਂਗੇ। ਆ ਸਾਹੀਵਾਲ ਖੜੀ ਆ ਸਾਹਮਣੇ, ਇਹ ਆਪਦਾ ਦੁੱਧ ਆਪ ਚੁੰਘਦੀ ਆ, ਇਸ ਲਈ ਇਹਨੂੰ ਦੋ ਥਾਵਾਂ ਤੋਂ ਨੂੜ ਕੇ ਰੱਖਿਆ। ਆ HF ਦੀਆਂ ਵੱਛੀਆਂ ਨੇ, ਆ HF ਗਾਂ ਹੈਗੀ ਆ। ਝੋਟੀਆਂ ਜ਼ਰੂਰ ਸੋਹਣੀਆਂ ਨੇ ਆਪਣੇ ਕੋਲੇ, ਪਰ ਇੱਥੇ ਕੀ ਆ, ਚਿੱਚੜਾਂ ਦੀ ਸਮੱਸਿਆ ਬਹੁਤ ਆ। ਉਹਦਾ ਕਾਰਨ ਹੈਗਾ ਫਰਸ਼ ਦੇ ਵਿੱਚ ਬਿਰਲਾਂ, ਕੰਧਾਂ ਦੇ ਵਿੱਚ ਬਿਰਲਾਂ, ਕਿਉਂਕਿ ਇਹਨਾਂ ਨੂੰ ਖਤਮ ਕਰਨ ਲਈ ਚਾਹੀਦੀ ਆ ਫਲੇਮ ਗਨ, ਜਾਂ ਜਿਹੜੀ ਆਪਾਂ ਸਪਰੇਅ ਪਸ਼ੂਆਂ ਤੇ ਕਰਦੇ ਆ ਉਹ ਚੰਗੀ ਤਰ੍ਹਾਂ ਫਰਸ਼ ਤੇ ਛਿੜਕੀ ਜਾਵੇ, ਬਿਰਲਾਂ ਦੇ ਵਿੱਚ ਛਿੜਕੀ ਜਾਵੇ, ਫੇਰ ਤਾਂ ਖਤਮ ਹੋ ਜਾਂਦੀਆਂ ਨੇ। ਇਸ ਲਈ ਜਿੱਥੇ ਚਿੱਚੜਾਂ ਦੀ ਜ਼ਿਆਦਾ ਸਮੱਸਿਆ, ਉੱਥੇ ਤੁਸੀਂ ਪਿਓਰ HF ਗਾਵਾਂ ਨਹੀਂ ਰੱਖ ਸਕਦੇ, ਜ਼ਿਆਦਾ ਹਾਈ ਯੀਲਡਰਾਂ ਨੂੰ ਨਹੀਂ ਰੱਖ ਸਕਦੇ। ਉਹਨਾਂ ਨੂੰ ਕੀ ਹੁੰਦਾ ਫਿਰ, ਖੂਨ ਮੂਤਣ ਦੀ ਸਮੱਸਿਆ ਆ ਜਾਂਦੀ ਆ, ਬੁਖਾਰ ਹੁੰਦਾ ਰਹਿੰਦਾ। ਜਾਂ ਫਿਰ ਕਈ ਲੋਕ ਤਾਂ ਕੀ ਕਰਦੇ ਆ ਕਿ ਕਲੋਰੋ ਵਗੈਰਾ ਦੀ ਕਰ ਦਿੰਦੇ ਆ ਸਪਰੇਅ। ਜਿਵੇਂ ਇੱਥੇ 5-4 ਦਿਨ ਪਸ਼ੂ ਨਾ ਬੰਨੇ ਜਾਣ, ਕਲੋਰੋ ਦੀ ਕਰਤੀ, ਉਸ ਤੋਂ ਬਾਅਦ ਫਰਸ਼ ਧੋਤਾ। ਚਿੱਚੜੀ ਇੱਕ ਵਾਰ ਖੂਨ ਚੂਸ ਕੇ ਪਸ਼ੂ ਦਾ, 1 ml ਖੂਨ ਚੂਸ ਕੇ ਬਿਰਲ 'ਚ ਜਾ ਬਹਿੰਦੀ ਆ, ਜਿਹੜੀ ਕਿ ਹਜ਼ਾਰਾਂ ਲੱਖਾਂ ਬੱਚਿਆਂ ਨੂੰ ਜਨਮ ਦਿੰਦੀ ਰਹਿੰਦੀ ਆ ਉੱਥੇ ਬੈਠੀ ਕਈ ਸਾਲਾਂ ਤੱਕ। ਇਸ ਲਈ ਇਹਨਾਂ ਦੀ ਗਰੋਥ ਨਹੀਂ ਰੁਕਦੀ ਚਿੱਚੜਾਂ ਦੀ, ਟਿਕਸ ਦੀ। ਤੇ ਇਹਦਾ ਇਹੀ ਇਲਾਜ ਆ। ਦੇਖੋ ਜਿਵੇਂ ਆ ਗੋਹਾ ਜੰਮ ਗਿਆ, ਹੁਣ ਇਹਨੂੰ ਆਪਾਂ ਪੱਟਾਂਗੇ ਨਾ, ਇਹਨਾਂ ਬਿਰਲਾਂ ਦੇ ਵਿੱਚ ਥੱਲੇ ਚਿੱਚੜ ਹੋਣੇ ਆ। ਜਦੋਂ ਇਹ ਗਿੱਲਾ ਹੁੰਦਾ, ਸਲਾਬਾ ਹੁੰਦਾ, ਉਹ ਇਹਦੇ ਵਿੱਚ ਹੀ ਗਰੋਥ ਕਰੀ ਜਾਂਦੇ ਆ। ਜਾਂ ਆਹ ਕੰਧਾਂ ਦੀਆਂ ਵਿਰਲਾਂ ਨੇ, ਇਹਨਾਂ ਦੇ ਵਿੱਚ, ਪੁਰਾਣੀਆਂ ਲੱਕੜਾਂ ਦੇ ਵਿੱਚ। ਇਸ ਲਈ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਲਾਸਟਰ ਕਰੋ ਜਿੱਥੇ ਤੁਸੀਂ ਪਸ਼ੂਆਂ ਨੂੰ ਰੱਖਣਾ। ਆਹ ਜਿਹੜੀਆਂ ਵਿਰਲਾਂ ਨੇ ਇਹ ਨਾ ਹੋਣ। ਤੇ ਨਾਲ ਸਭ ਤੋਂ ਮੇਨ ਗੱਲ, ਛੱਤ ਵਾਲੇ ਪੱਖੇ ਨਹੀਂ ਹੋਣੇ ਚਾਹੀਦੇ। ਦੇਖੋ ਜਿਵੇਂ ਆਹ ਛੱਤ ਵਾਲੇ ਪੱਖੇ ਲੱਗੇ ਨੇ, ਇਹ ਨਹੀਂ ਹੋਣੇ ਚਾਹੀਦੇ। ਹਵਾ ਕ੍ਰਾਸ ਹੋਣੀ ਚਾਹੀਦੀ ਹੈ, ਜਾਂ ਤਾਂ ਸਾਹਮਣੇ ਮੋਰੀਆਂ ਹੁੰਦੀਆਂ, ਇੱਧਰ ਇੱਕ ਸਾਈਡ ਤੇ ਵੱਡਾ ਪੱਖਾ ਲੱਗਿਆ ਹੋਣਾ ਚਾਹੀਦਾ ਜਿਹੜਾ ਸਾਰਿਆਂ ਨੂੰ ਹਵਾ ਮਾਰੇ। ਉਹਦੇ ਤੇ ਭਾਵੇਂ ਤੁਸੀਂ ਫੌਗਰ ਲਾ ਲਓ, ਹਵਾ ਕ੍ਰਾਸ ਹੁੰਦੀ ਹੋਵੇ ਤੇ ਹੀਟ ਛੱਡਦਾ, ਉਹ ਜਦੋਂ ਉੱਪਰ ਜਾਂਦੀ ਹੈ ਤੇ ਉੱਪਰੋਂ ਛੱਤ ਵਾਲਾ ਪੱਖਾ ਉਹਨੂੰ ਥੱਲੇ ਸਿੱਟਦਾ ਇਹਨਾਂ ਦੀ ਬਾਡੀ ਤੇ, ਤਾਂ ਉਹਦੇ ਨਾਲ ਇਹਨਾਂ 'ਚ ਬਹੁਤ ਪ੍ਰੋਬਲਮਾਂ ਆਉਂਦੀਆਂ, ਬਿਮਾਰੀਆਂ ਬਹੁਤ ਆਉਂਦੀਆਂ, ਖਾਸ ਕਰਕੇ ਜਿਵੇਂ ਜੇਰ ਫਸਣ ਦੀ ਆ ਗਈ, ਤਾਂ ਹੋਰ ਕਈ ਸਮੱਸਿਆਵਾਂ ਆ ਗਈਆਂ। ਇਹਨਾਂ ਚੀਜ਼ਾਂ ਨਾਲ ਪਸ਼ੂ ਜਿਹੜੇ ਹਾਈ ਯੀਲਡਰ ਨੇ ਉਹ ਖਰਾਬ ਹੋ ਜਾਂਦੇ ਆ। ਜ਼ਿਆਦਾ ਸੜਕਾਂ ਤੇ ਫਿਰਨ ਦੇ ਇਹੀ ਕਾਰਨ ਨੇ, ਚਿੱਚੜਾਂ ਦਾ ਹੋ ਗਿਆ ਆ, ਸਹੀ ਰੱਖ ਰਖਾਵ ਨਾ ਹੋਣਾ। ਦੂਜੀ ਗੱਲ ਆ, ਜਿਹੜਾ ਹੁਣ ਆਪਣੇ ਸੂਰਜ ਇੱਧਰੋਂ ਸਾਹਮਣੇ ਚੜ੍ਹਦਾ, ਤੇ ਇੱਧਰ ਬਰਾਂਡਾ, ਪਰ ਬਰਾਂਡਾ ਚਾਹੀਦਾ ਸੀ ਇੱਧਰ ਹੋਣਾ ਚਾਹੀਦਾ। ਆਹ ਸਹੀ ਆ, ਸਾਹਮਣੇ ਵਾਲੇ ਪਾਸੇ ਖੁਰਲੀ, ਤਾਂ ਕਿ ਉਰਲੇ ਪਾਸਿਓਂ ਗਰਮੀ ਆ ਜਿਹੜੀ, ਗਰਮੀ ਦੇ ਵਿੱਚ ਧੁੱਪ ਅੰਦਰ ਤੱਕ ਨਹੀਂ ਜਾਂਦੀ, ਸਰਦੀ 'ਚ ਸੂਰਜ ਨੀਵਾਂ ਹੁੰਦਾ, ਅੰਦਰ ਤੱਕ ਧੁੱਪ ਜਾਂਦੀ ਆ। ਇਹਦੇ 'ਚ ਕੀ ਆ, ਚੜ੍ਹਦੀ ਧੁੱਪ ਆਉਂਦੀ ਹੈ ਤੇ ਉਦੋਂ ਫਿਰ ਪਸ਼ੂਆਂ ਨੂੰ ਬਹੁਤ ਤੰਗੀ ਹੁੰਦੀ ਆ ਸਵੇਰੇ, ਇੱਕ ਗਰਮੈਸ਼ ਹੋ ਜਾਂਦੀ ਆ। ਹੁਣ ਇਸ ਵੇਲੇ ਸੂਰਜ ਪਿਛਲੇ ਪਾਸੇ ਹੋ ਗਿਆ ਤਾਂ ਉਹ ਕੰਧ ਸਾਰੀ ਤਪ ਜਾਂਦੀ ਆ। ਇਸ ਲਈ ਬਰਾਬਰ ਪੱਖੇ ਲੱਗੇ ਹੋਣੇ ਚਾਹੀਦੇ ਆ ਤੇ ਬਾਕੀ ਤੂੜੀ ਹਰੇ ਚਾਰੇ ਦਾ ਸਪੈਸ਼ਲ ਖਿਆਲ ਰੱਖਣਾ ਚਾਹੀਦਾ ਤੇ ਪਸ਼ੂਆਂ ਲਈ ਫੀਡ ਚੰਗੀ ਹੋਣੀ ਚਾਹੀਦੀ ਹੈ। ਜਿਵੇਂ ਆ ਵੱਛੀ ਆ ਸਾਹਮਣੇ, ਜੇ ਇਹ ਸਹੀ ਫੀਡ ਨਾਲ ਪਾਲਣੀ ਹੋਵੇ ਤਾਂ ਲਗਭਗ 4-5, 4 ਕੁ ਮਹੀਨਿਆਂ ਦੀ ਵੱਛੀ ਐਡੀ ਹੋ ਜਾਂਦੀ ਆ, ਪਰ ਇਹ ਸਾਲ ਦੇ ਲਗਭਗ ਹੈ। ਇਹਨੂੰ ਫੀਡ ਬਿਲਕੁਲ ਨਹੀਂ ਪਾਈ ਕੋਈ ਸਪੈਸ਼ਲ। ਹਾਂ, ਦੂਜਿਆਂ 'ਚੋਂ ਥੋੜ੍ਹਾ ਬਹੁਤਾ ਜਿਵੇਂ ਘਰਾਂ 'ਚ ਹੁੰਦਾ, ਕੌਲੀ ਕੁ ਫੀਡ ਦੀ ਪੈ ਗਈ, ਉਹ ਪੈ ਜਾਂਦੀ ਹੈ ਜਾਂ ਦਾਣਾ ਪੈ ਜਾਂਦਾ। ਹੁਣ ਇਹਨੂੰ ਮੇਰਾ ਇਰਾਦਾ ਵੀ ਗਰੋਅਰ ਦੇ ਇੱਕ ਦੋ ਬੈਗ ਚਾਰ ਕੇ ਫਿਰ ਹੀਫਰ ਸ਼ੁਰੂ ਕਰੀਏ, ਫਿਰ 2-3 ਮਹੀਨਿਆਂ 'ਚ ਹੀ ਬਾਡੀ weight ਪੂਰਾ ਕਰ ਜੂ। ਜਿੰਨਾ ਚਿਰ ਪਸ਼ੂ ਵਜਨ ਪੂਰਾ ਨਹੀਂ ਕਰਦਾ, ਓਨਾ ਚਿਰ ਉਹਨੂੰ ਤੁਸੀਂ AI ਕਰਾਉਂਦੇ ਹੋ ਤਾਂ ਉਹ ਬੇਵਕੂਫੀ ਹੈ। ਉਹਦੇ ਨਾਲ ਪਸ਼ੂ ਫਰਿਆ ਹੋਣ ਲੱਗ ਜਾਂਦਾ, ਜਿਹਦੇ ਨਾਲ ਅੱਗੇ ਜਾ ਕੇ ਵੀ ਪ੍ਰੋਬਲਮ ਆਉਂਦੀਆਂ। ਪਸ਼ੂ ਦਾ ਵਜਨ ਘੱਟੋ ਘੱਟ 3 ਕੁਆਂਟਲ ਤਾਂ ਹੋਵੇ। ਯੂਨੀਵਰਸਿਟੀ ਤਾਂ 360 ਕਿਲੋ ਕਹਿੰਦੀ ਆ, ਯਾਨੀ ਜੇ ਤੁਸੀਂ 360 ਕਿਲੋ ਕਰਨ 'ਚ ਕਾਮਯਾਬ ਹੋ ਗਏ ਤਾਂ ਤੁਹਾਡੀ ਵੱਛੀ ਪਹਿਲੇ ਟੀਕੇ ਗੱਭਣ ਵੀ ਰਹੂ ਤੇ ਅੱਗੇ ਜਾ ਕੇ ਦੁੱਧ ਵੀ ਪੂਰਾ ਦੇਊ। ਪਹਿਲਾਂ ਤਾਂ ਇਹਨਾਂ ਨੂੰ ਪ੍ਰੋਟੀਨ ਸਭ ਤੋਂ ਵੱਧ ਚਾਹੀਦਾ ਹੁੰਦਾ, ਜਿਵੇਂ 9-10 ਮਹੀਨੇ ਦੀ ਉਮਰ ਤੱਕ ਇਹਨਾਂ ਨੂੰ ਫੁੱਲ ਪ੍ਰੋਟੀਨ ਚਾਹੀਦਾ, ਜਿਹਦੇ ਨਾਲ ਕੀ ਹੁੰਦਾ, ਹੱਡੀਆਂ ਮਜ਼ਬੂਤ ਹੁੰਦੀਆਂ, ਗਰੋਥ ਕਰਦੇ ਆ, ਪਸ਼ੂ ਦਾ ਜਿਹੜਾ ਢਾਂਚਾ ਉਹ ਪੂਰਾ ਫੁੱਲ ਵੱਧ ਜਾਂਦਾ। ਉਸ ਤੋਂ ਬਾਅਦ ਫੈਟ ਥੋੜ੍ਹੀ ਜਿਹੀ ਜ਼ਿਆਦਾ ਚਾਹੀਦੀ ਹੁੰਦੀ ਆ, ਐਨਰਜੀ ਜ਼ਿਆਦਾ ਚਾਹੀਦੀ ਹੁੰਦੀ ਆ। ਪ੍ਰੋਟੀਨ ਘੱਟ ਨਾਲ ਵੀ ਸਰ ਜਾਂਦਾ 10 ਮਹੀਨੇ ਤੋਂ ਬਾਅਦ। ਉਹਦੇ ਨਾਲ ਫਿਰ ਕੀ ਹੁੰਦਾ, ਸਰੀਰ ਭਰ ਜਾਂਦਾ ਤੇ ਅੰਦਰੋਂ ਅੰਗ ਗਰੋਥ ਕਰ ਜਾਂਦੇ ਆ, ਜਿਹਦੇ ਨਾਲ ਪਸ਼ੂ ਤੁਹਾਡਾ ਗੱਭਣ ਰਹਿ ਜਾਂਦਾ ਤੇ ਛੇਤੀ ਸੂਆ ਦਿੰਦਾ ਤੇ ਪੂਰਾ ਦੁੱਧ ਦਿੰਦਾ। ਬਾਕੀ ਦੁੱਧ ਵਾਲੀਆਂ ਨੇ ਜਿਹੜੀਆਂ, ਇਹਨਾਂ ਨੂੰ ਸੂਣ ਤੋਂ 75 ਦਿਨ ਪਹਿਲਾਂ ਦੁੱਧ ਤੋਂ ਛੱਡ ਦੇਣਾ ਚਾਹੀਦਾ। ਜਦੋਂ ਦੁੱਧ ਤੋਂ ਜਦੋਂ 20 ਦਿਨ ਰਹਿ ਗਏ, ਭਾਵੇਂ 25 ਦਿਨ ਪਹਿਲਾਂ ਤੁਸੀਂ ਟਰਾਂਜੀਸ਼ਨ ਫੀਡ ਸ਼ੁਰੂ ਕਰ ਲਓ। 4 ਕਿਲੋ ਫੀਡ ਤਾਂ ਘੱਟੋ ਘੱਟ ਪੈਣੀ ਹੈ, 5 ਕਿਲੋ ਪਾ ਲਓਗੇ ਤਾਂ ਵੈਲ ਐਂਡ ਗੁੱਡ ਆ। ਉਹਦੇ ਨਾਲ ਕੀ ਆ, ਤੁਹਾਡੇ ਪਸ਼ੂ ਦੀ ਜੇਰ ਵੱਡੀ ਬਣੂ, ਬੱਚੇ ਦਾ ਸਾਈਜ਼ ਸਹੀ ਹੋਊ, ਪਸ਼ੂ ਆਪਣੇ ਆਪ ਸੂਊਗਾ ਤੇ ਆਪਣੇ ਆਪ ਜੇਰ ਪਊ ਤੇ ਪਿਛਲੇ ਸੂਏ ਨਾਲੋਂ ਦੁੱਧ ਵੀ ਵੱਧ ਹੋਊਗਾ ਤੇ ਦੁੱਧ ਲੰਮਾ ਟਾਈਮ ਵੀ ਜ਼ਿਆਦਾ ਦੇਊ ਸੂਣ ਤੋਂ ਬਾਅਦ ਤੇ ਗੱਭਣ ਵੀ ਛੇਤੀ ਹੋ ਜੂ। ਤੇ ਫਿਰ ਸੂਣ ਤੋਂ ਬਾਅਦ ਜਿਹੜੀ ਫੀਡ ਪਾਉਣੀ ਹੈ, ਪਹਿਲਾਂ ਤਾਂ ਕੁਛ ਕਾੜ੍ਹੇ ਜ਼ਰੂਰ ਦਿਆ ਕਰੋ ਤਿੰਨ ਚਾਰ। ਜੇ ਤੁਹਾਨੂੰ ਨਹੀਂ ਪਤਾ ਤਾਂ ਮੈਂ ਲਿਖ ਕੇ ਦੇ ਦੂੰਗਾ, ਕੋਸ਼ਿਸ਼ ਕਰਦਾ ਕਮੈਂਟ ਦੇ ਵਿੱਚ ਹੀ ਲਿਖ ਦਿਆਂ ਜਾਂ ਉਹ 'ਤੇ ਪੂਰੀ ਵੀਡੀਓ ਬਣਾ ਦੂੰ, ਜਿਹੜੇ ਤਾਜ਼ੇ ਸੂਏ ਪਸ਼ੂ ਨੂੰ ਕਾੜ੍ਹੇ ਦੇਣੇ ਆ, ਤਾਂ ਕਿ ਉਹਦੇ ਨਾਲ ਕੀ ਹੁੰਦਾ, ਪਸ਼ੂ ਦੀ ਅੰਦਰੋਂ ਸਫਾਈ ਵੀ ਹੋ ਜੇ ਤੇ ਉਹਦੀ ਐਨਰਜੀ ਜਿਹੜੀ ਹੈ ਪੂਰੀ ਹੋ ਜੇ, ਕੈਲਸ਼ੀਅਮ ਦੀ ਘਾਟ ਹੈ ਜਿਹੜੀ ਪੂਰੀ ਹੋ ਜੇ, ਕਿਉਂਕਿ ਕੈਲਸ਼ੀਅਮ ਬਹੁਤ ਨਿਕਲ ਜਾਂਦਾ ਪਸ਼ੂ ਦਾ ਸੂਣ ਵੇਲੇ, ਜ਼ੋਰ ਵੀ ਬਹੁਤ ਲੱਗਦਾ।
ਤੇ ਫਿਰ ਪਸ਼ੂ ਛੇਤੀ ਪੂਰੇ ਦੁੱਧ ਤੇ ਚਲਿਆ ਜਾਂਦਾ। ਇਸ ਲਈ ਕਾੜ੍ਹੇ ਦਿਓ ਤੇ ਅਰਲੀ ਲੈਕਟੇਸ਼ਨ ਫੀਡ ਹੈ ਜਿਹੜੀ, ਉਹ ਬਹੁਤ ਵਧੀਆ ਚਾਹੀਦੀ ਹੁੰਦੀ ਆ ਤਾਜ਼ੇ ਸੂਏ ਪਸ਼ੂ ਨੂੰ, ਜਿਹੜੀ ਕਿ ਕਿਉਂਕਿ ਉਦੋਂ ਭੁੱਖ ਬਹੁਤ ਘੱਟ ਲੱਗਦੀ ਆ ਪਸ਼ੂਆਂ ਨੂੰ। ਜੇ ਪਸ਼ੂ ਨੇ ਆਮ ਰੂਟੀਨ 'ਚ 10 ਕਿਲੋ ਫੀਡ ਖਾਣੀ ਆ ਤਾਂ ਉਦੋਂ ਮਸਾਂ ਹੀ 4 ਕਿਲੋ ਫੀਡ ਖਾਧੀ ਜਾਂਦੀ ਆ। ਇਸ ਲਈ ਉਹ 4 ਕਿਲੋ ਫੀਡ ਇਹੀ ਜਿਹੀ ਚਾਹੀਦੀ ਆ ਜਿਹੜੀ 10 ਕਿਲੋ ਵਾਲਾ ਕੰਮ ਕਰੇ। ਇਸ ਲਈ ਅਰਲੀ ਲੈਕਟੇਸ਼ਨ ਫੀਡ ਪਾਓ, ਕੋਈ ਵਧੀਆ ਕੰਪਨੀ ਦੀ ਪਾਓ। ਜਿਹੜੇ ਬੰਦੇ ਥੋੜ੍ਹੇ ਆਪਦੀ ਬਣਾਉਣ ਲੱਗ ਜਾਂਦੇ ਕਿਵੇਂ, ਕਿਉਂਕਿ ਅਨਾਜ ਦੀ ਕੁਆਲਿਟੀ, ਕੋਈ ਲੈਬ ਟੈਸਟ, ਕੋਈ ਤੇਲ ਕਿੰਨਾ, ਪ੍ਰੋਟੀਨ ਕਿੰਨਾ, ਮੋਇਸਚਰ ਕਿੰਨਾ ਅਨਾਜ ਦੇ ਵਿੱਚ, ਖਲਾਂ ਦੇ ਵਿੱਚ, ਕੋਈ ਪਤਾ ਨਹੀਂ। ਉਹਨਾਂ ਨੂੰ ਕਲਸਾਈਡ ਪਾਊਡਰ ਹੀ 70-70 ਰੁਪਏ ਕਿਲੋ ਲਾਈ ਜਾਂਦੇ ਆ, ਉਹ 1.5 ਰੁਪਏ ਕਿਲੋ ਵਾਲਾ। ਕਈ ਕੀ ਕਰਦੇ ਆ, ਪੀਲੇ ਰੰਗ ਦਾ ਜਿਹੜਾ ਕਲਸਾਈਡ ਪਾਊਡਰ ਹੁੰਦਾ, ਜਿਹੜਾ ਬਹੁਤ ਹਾਰਮਫੁੱਲ ਆ ਪਸ਼ੂਆਂ ਲਈ, ਬਹੁਤ ਨੁਕਸਾਨਦੇਹ ਆ, ਉਹ ਪਾ ਦਿੰਦੇ ਆ ਵਿੱਚ। ਉਹ ਦੇਖਣ ਨੂੰ ਐਂ ਲੱਗਦਾ ਪੀਲਾ ਪੀਲਾ ਵੀ ਮੱਕੀ ਬਹੁਤ ਪਾਈ ਆ। ਕਿਸਾਨ ਖੁਸ਼ ਹੋ ਜਾਂਦਾ ਵੀ ਬੜੀ ਵਧੀਆ ਫੀਡ ਆ, ਦੇਖਣ ਵਾਲੇ ਵੀ ਪਿੰਡਾਂ ਵਾਲੇ ਕਹਿਣਗੇ ਬੜੀ ਵਧੀਆ, ਪਰ ਉਹ ਕੀ ਕਰਦੀ ਆ, ਪਸ਼ੂ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੀ ਆ। ਇਸ ਲਈ ਚੰਗੀ ਕੰਪਨੀ ਦੀ ਫੀਡ ਪਾਓ ਅਰਲੀ ਲੈਕਟੇਸ਼ਨ, ਘੱਟੋ ਘੱਟ ਸੂਣ ਤੋਂ ਬਾਅਦ 20-25 ਦਿਨ ਪੂਰੀ ਟੌਪ ਦੀ ਫੀਡ ਪਾਓ ਜਿੰਨੀ ਪਾ ਸਕਦੇ ਹੋ। ਤੇ ਬੱਚਿਆਂ ਨੂੰ ਦੁੱਧ ਜਿਹੜਾ ਛੱਡਣਾ, ਉਹਦੀ ਮੈਂ ਪ੍ਰੋਪਰ ਹੀ ਵੀਡੀਓ ਬਣਾ ਕੇ ਪਾ ਦੂੰ। ਪਹਿਲਾਂ ਤਾਂ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ। ਕਮੈਂਟ ਕਰਕੇ ਜਰੂਰ ਦੱਸਿਓ ਕਿੰਨੇ ਕੁ ਪਸ਼ੂ ਰੱਖੇ ਆ ਤੇ ਕਿਹੜਾ ਏਰੀਆ ਤੁਹਾਡਾ। ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਪਸ਼ੂਆਂ ਬਾਰੇ ਜਾਂ ਪਸ਼ੂਆਂ ਦੇ ਲੋਨ ਬਾਰੇ, ਜਿਵੇਂ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਚੱਲਦੀ ਆ, 10 ਲੱਖ ਤੱਕ ਕੋਲੈਟਰਲ ਫ੍ਰੀ ਲੋਨ ਨੇ ਗੌਰਮੈਂਟ ਵੱਲੋਂ। ਹਾਲਾਂਕਿ ਬੈਂਕਾਂ ਵਾਲੇ ਗਾਰੰਟੀ ਮੰਗਣ ਲੱਗ ਜਾਂਦੇ ਆ, ਪਰ ਸਰਕਾਰ ਕਹਿੰਦੀ ਆ ਵੀ ਇਹ ਬਿਨਾਂ ਗਾਰੰਟੀ ਵਾਲਾ ਲੋਨ ਆ, ਜਿਹਦੇ 'ਚ ਜਨਰਲ ਕਾਸਟ ਨੂੰ 25% ਸਬਸਿਡੀ ਆ ਤੇ ਅਦਰ ਕਾਸਟਾਂ ਨੂੰ 33% ਤੱਕ ਆ। ਇੱਕ ਉਹਦੇ ਤੋਂ ਬਿਨਾਂ NLM ਦਾ ਹੈਗਾ, ਨੈਸ਼ਨਲ ਲਾਈਵ ਸਟਾਕ ਮਿਸ਼ਨ, ਜਿਹਦੇ ਵਿੱਚ 50% ਤੱਕ ਸਬਸਿਡੀ ਹੈ। ਉਹਦੇ 'ਚ ਗਾਵਾਂ ਦਾ ਫਾਰਮ ਆ ਗਿਆ, ਬੱਕਰੀ ਪਾਲਣ ਆ ਗਿਆ, ਤੁਸੀਂ ਸਾਈਲੇਜ ਪਲਾਟ ਲਾ ਸਕਦੇ ਹੋ, ਫੀਡ ਫੈਕਟਰੀ ਲਾ ਸਕਦੇ ਹੋ। 1 ਕਰੋੜ ਰੁਪਏ ਤੱਕ ਲੋਨ ਮਿਲਦਾ ਬੱਕਰੀਆਂ ਤੇ ਗਾਵਾਂ ਤੇ, ਜਿਹਦੇ ਤੇ 50 ਲੱਖ ਸਬਸਿਡੀ ਹੈ। ਜਿਹੜਾ ਸਾਈਲੇਜ ਪਲਾਟ ਆ, ਉਹਦੇ 'ਚ 2 ਕਰੋੜ ਤੱਕ ਲੈ ਸਕਦੇ ਹੋ ਬਿਨਾਂ ਸਿਕਿਉਰਿਟੀ ਤੋਂ। ਸਰਕਾਰ ਇਹ ਕਹਿੰਦੀ ਹੈ ਵੀ ਤੁਹਾਡੇ ਕੋਲੇ ਕੋਈ ਸਿਕਿਉਰਿਟੀ, ਕੋਈ ਜ਼ਮੀਨ, ਜਾਇਦਾਦ, ਪਲਾਟ, ਦੁਕਾਨ ਹੋਣੀ ਜ਼ਰੂਰੀ ਨਹੀਂ ਹੈ। ਹਾਲਾਂਕਿ ਬੈਂਕਾਂ ਵਾਲੇ ਜ਼ਰੂਰ ਮੰਗੀ ਜਾਂਦੇ ਰਹਿੰਦੇ ਆ। ਇਹਦੇ ਤੇ ਵੀ ਵੀਡੀਓ ਬਣਾ ਕੇ ਕਰਾਂਗੇ, ਇਸ ਲਈ ਪੇਜ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਕੋਲ ਵੀ ਗੈਲਰੀ 'ਚ ਪਈ ਰਹੂਗੀ। WhatsApp ਰਾਹੀਂ ਸ਼ੇਅਰ ਕਰੋਗੇ ਤਾਂ ਵੀ ਤੁਹਾਡੇ ਕੋਲ ਵੀਡੀਓ ਪਈ ਰਹਿੰਦੀ ਹੈ ਸੇਵ ਹੋਈ ਵੀ। ਅੱਗੇ ਵਾਸਤੇ ਕਦੇ ਪੇਜ ਨਹੀਂ ਲੱਭਦਾ ਤਾਂ ਉੱਥੋਂ ਤੁਸੀਂ ਲੱਭ ਸਕਦੇ ਹੋ। ਬਹੁਤ ਧੰਨਵਾਦ।